ਸਰ ਕੀ ਇਹ ਬੁਰਾ ਨਸਰ ਠੰਡੇ ਦੇ ਗਾਈਡੈਂਸ ਆਫ ਅਨਰੇਬਲ ਸੀਪੀ ਜਲੰਧਰ ਕਮਿਸ਼ਨਰੇਟ ਪੁਲਿਸ ਜਲੰਧਰ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਕਿ ਡਿਵੀਜ਼ਨ ਨੰਬਰ 8 ਠੰਡੇ ਦੇ ਅੰਦਰ ਪੈਂਦੀ ਹੋਈ ਫੋਕਲ ਪੁਆਇੰਟ ਪੁਲਿਸ ਪੋਸਟ ਨੇ ਇੱਕ ਨਾਕਾ ਲਗਾਇਆ ਸੀਗਾ ਨੀਅਰ ਆਪਣਾ ਗਦਈਪੁਰ ਪੁਲੀ ਜਿਹੜੀ ਹੈਗੀ ਉਹਦੇ ਕੋਲ ਲਗਾਇਆ ਸੀ ਤੇ ਉਹਦੇ ਵਿੱਚ ਬੈਡ ਐਲੀਮੈਂਟਸ ਦੀ ਸਰਚ ਕਰਦੇ ਹੋਏ ਜਦੋਂ ਅਸੀਂ ਇੱਕ ਬੰਦੇ ਨੂੰ ਰੋਕਿਆ ਨੇਮਲੀ ਅਕਿਊਜ਼ ਪਵਨਦੀਪ ਸਿੰਘ ਪਿੰਟੂ ਜਿਹਨੂੰ ਜਦੋਂ ਚੈੱਕ ਕੀਤਾ ਤਾਂ ਉਹਦੇ ਤੋਂ ਪਤਾ ਲੱਗਿਆ ਕਿ ਜਿਹੜਾ ਪੀਪੀ09ਏਵੀ2939 ਜਿਹੜਾ ਹੈ ਬਾਈਕ 29395 ਬਾਈਕ ਡਰਾਈਵ ਕਰ ਰਹਾ ਸੀਗਾ ਉਹ ਥੈਫਟ ਦਾ ਸੀ ਚੋਰੀ ਦਾ ਸੀ ਜਿਹਦੇ ਤੇ ਤੁਰੰਤ ਕਾਨਫਾਈ ਕਰਦੇ ਹੋਏ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਅੰਡਰ ਦੀ ਨੰਬਰ 08 ਡੇਟਿਡ 1912025 ਅੰਡਰ ਸੈਕਸ਼ਨ 30323172 ਬੀ ਐਨ ਐਸ ਦੇ ਅੰਦਰ ਜਦੋਂ ਅਸੀਂ ਫਰਦਰ ਇਨਵੈਸਟੀਗੇਟਿਵ ਦੀ ਫਾਰਵਰਡ ਲਿੰਕੇजेस ਕੀਤੀ ਤਾਂ ਉਦੋਂ ਤੋਂ ਪਤਾ ਲੱਗਿਆ ਕਿ ਹੀ ਵਾਸ ਇਨਵੋਲਡ ਇਨ ਅਦਰ ਕਰਾਈਮਸ ਐਸ ਵੈਲ ਜਿਹਦੇ ਤੋਂ ਸਾਨੂੰ ਚਾਰ ਬਾਈਕਸ ਤੇ ਇੱਕ ਐਕਟਿਵ ਅਜ਼ ਰਿਕਵਰੀ ਹੋਈ ਪਤਾ ਲੱਗਿਆ ਕਿ ਜਿਹੜਾ ਵਾ 02 ਐਫ ਆਰ ਜਿਹੜੀ ਹੋਈ ਸੀ 2024 ਦੇ ਵਿੱਚ ਉਹਦੇ ਵਿੱਚ ਵੀ this person was involved ਤੇ ਇਹਦੇ ਤੋਂ ਅਸੀਂ ਬਾਈਕ ਰਿਕਵਰ ਉਸ ਮਾਮਲੇ ਵਿੱਚ ਵੀ ਅਸੀਂ ਕੀਤਾ ਤੇ ਇਹ ਤੁਹਾਨੂੰ ਅਸੀਂ ਇਨਸ਼ੋਰ ਕਰਨਾ ਚਾਹਾਂਗੇ ਕਿ ਜਲੰਧਰ ਕਮਿਸ਼ਨਰੇਟ ਪੁਲਿਸ ਤੁਹਾਡੀ ਸੇਫ ਸਿਕਿਉਰ এনवायरमेंट ਕ੍ਰੀਏਟ ਕਰਨ ਲਈ ਹਮੇਸ਼ਾ ਤਤਪਰ ਹੈ ਤੇ ਇੱਕ ਅਸੀਂ ਕ੍ਰਾਈਮ ਫਰੀ এনवायरमेंट ਕ੍ਰੀਏਟ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ